ਆਪਣੇ ਖਾਣੇ ਦੀ ਪਲੇਟ ਨੂੰ ਠੀਕ ਕਰ ਲਵੋਗੇ, ਅੱਧੇ ਤੋਂ ਜ਼ਿਆਦਾ ਕੰਮ ਆਪਣੇ ਆਪ ਨੂੰ ਫਿੱਟ ਕਰਨ ਵਾਲਾ ਵੈਸੇ ਹੀ ਕਰ ਲਵੋਗੇ। ਇਸ ਟਾਈਮ ਜਿਹੜੀ ਮੇਰੀ ਖਾਣੇ ਦੀ ਪਲੇਟ ਹੈਗੀ ਆ, ਇਹਦੇ ਵਿੱਚ ਹੈਗੀਆਂ ਚਾਰ ਰੋਟੀਆਂ, ਅੰਬ ਦਾ ਅਚਾਰ ਆ ਤੇ ਖੂਬ ਸਾਰੀ ਸਬਜ਼ੀ ਆ। ਤੇ ਜੇ ਇਸੇ ਹੀ ਪਲੇਟ ਨੂੰ ਆਪਾਂ ਸੰਤੁਲਿਤ ਕਰਨਾ ਹੋਵੇ ਤਾਂ ਕਿਵੇਂ ਕਰਾਂਗੇ? ਇਹਦੇ ਚੋਂ ਆਪਾਂ ਦੋ ਰੋਟੀਆਂ ਉਠਾ ਦੇਵਾਂਗੇ, ਜਿਹੜੀ ਸਬਜ਼ੀ ਆ ਉਹਨੂੰ ਆਪਾਂ ਰਿਪਲੇਸ ਕਰ ਦੇਵਾਂਗੇ ਇੱਕ ਛੋਟੀ ਕਟੋਰੀ ਦੇ ਵਿੱਚ। ਨਾਲ ਆਪਾਂ ਇਹਦੇ ਕਰ ਲਵਾਂਗੇ ਦਹੀਂ ਕੁਛ ਐਡ ਕਰ ਲੈਣੀ ਆ। ਇੱਕ ਚਮਚਾ ਇਹਦੇ ਚ ਆਪਾਂ ਦੇਸੀ ਘਿਓ ਦਾ ਪਾ ਲੈਣਾ ਆਪਣੀ ਸਬਜ਼ੀ ਦੇ ਵਿੱਚ। ਜਿਹੜਾ ਅਚਾਰ ਆਪਾਂ ਅੰਬ ਦਾ ਰੱਖਿਆ ਹੋਇਆ, ਉਹਦੀ ਜਗ੍ਹਾ ਤੇ ਆਪਾਂ ਕੀ ਕਰਨਾ, ਹਲਦੀ ਦਾ ਅਚਾਰ ਜਿਹੜਾ ਕਿ ਬਿਨਾਂ ਤੇਲ ਤੋਂ ਆਪਾਂ ਬਣਾਇਆ ਹੋਇਆ, ਉਹਦੇ ਆਪਾਂ ਕੁਛ ਲੈ ਲੈਣੇ ਹੈਗੇ ਆ ਪੀਸ। ਤੇ ਨਾਲ ਆਪਾਂ ਖੂਬ ਸਾਰਾ ਜਿਹੜਾ ਆਪਣੇ ਕੋਲੇ ਸਲਾਦ ਆ, ਸਲਾਦ ਨੂੰ ਆਪਾਂ ਐਡ ਕਰ ਲੈਣਾ ਆਪਣੀ ਪਲੇਟ ਦੇ ਵਿੱਚ। ਤੇ ਦੋਸਤੋ, ਪ੍ਰੋਟੀਨ ਦੇ ਲਈ ਆਪਾਂ ਕੀ ਕਰਨਾ, ਇਹਦੇ ਨਾਲ ਤਿੰਨ ਅੰਡੇ ਐਡ ਕਰ ਲੈਣੇ ਆ। ਤੇ ਇਸ ਤਰ੍ਹਾਂ ਇਹ ਜਿਹੜੀ ਸਾਡੀ ਖਾਣੇ ਦੀ ਪਲੇਟ ਹੈਗੀ ਆ।